ਵੀਰ ਜੀ, ਇੱਕ ਗੱਲ ਦੱਸੋ ਕਿ ਭੂਤ ਪ੍ਰੇਤ ਹੁੰਦੇ ਨੇ? ਕੀ ਮੈਂ ਵੀ ਸੁਣਿਆ ਕਿ ਪ੍ਰੇਤ ਇੱਕ ਜੂਨ ਆ, ਕੀ ਵਾਕਿਆ ਇੱਕ ਜੂਨ ਆ ਗੁਰਬਾਣੀ ਅਨੁਸਾਰ? ਦੱਸੋ ਇਹਦੇ ਬਾਰੇ ਕੁਝ।
ਹਾਂਜੀ, ਦੇਖੋ ਪਿਆਰਿਓ, ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਕਈ ਕੋਟ ਭੂਤ ਪ੍ਰੇਤ ਸੁੱਕਰ ਮਿਗਰਾਜ। ਮਹਾਰਾਜ ਦੀ ਬਾਣੀ ਨੇ ਭੂਤਾਂ ਦੀ ਵੀ ਇੱਕ ਜੂਨ ਕਹੀ ਹੈ, ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਦੇਖੋ, ਆਪਾਂ ਨੂੰ ਉੱਥੇ ਜਾਣ ਦੀ ਲੋੜ ਨਹੀਂ, ਇਹਦੇ ਬਾਰੇ ਸੋਚਣ ਦੀ ਲੋੜ ਨਹੀਂ ਹੈ। ਇੱਕ ਕਨਸੈਪਟ ਗੁਰਬਾਣੀ ਨੇ ਹੋਰ ਰੱਖਿਆ। ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਉਹ ਵੀ ਭੂਤ ਹੈ ਜਿਹਨੇ ਅਜੇ ਤੱਕ ਪਰਮੇਸ਼ਰ ਨੂੰ ਨਹੀਂ ਜਾਣਿਆ। ਕਲਯੁਗ ਦੇ ਵਿੱਚ ਜਿਸ ਨੇ ਜਨਮ ਲਿਆ ਹੈ, ਜਿਹਨੂੰ ਮਾਨਸ ਜਨਮ ਮਿਲਿਆ ਹੋਇਆ ਹੈ, ਤੇ ਇਸ ਜਨਮ ਦੇ ਵਿੱਚ ਜਿਹਨੇ ਅਜੇ ਤੱਕ ਆਪਣੇ ਨੇੜੇ ਰਹਿੰਦੇ ਪਰਮੇਸ਼ਰ ਨੂੰ ਨਹੀਂ ਜਾਣਿਆ, ਨਹੀਂ ਦੇਖਿਆ, ਮਹਾਰਾਜ ਕਹਿੰਦੇ ਉਹ ਵੀ ਇੱਕ ਪ੍ਰੇਤ ਹੀ ਹੈ। ਮਹਾਰਾਜ ਕਹਿੰਦੇ ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਛਾਤਾ। ਕਲਯੁਗ ਦੇ ਵਿੱਚ ਉਹ ਪ੍ਰੇਤ ਹੈ ਜਿਹਨੇ ਅਜੇ ਤੱਕ ਰਾਮ ਨੂੰ ਨਹੀਂ ਜਾਣਿਆ, ਪਰਮੇਸ਼ਰ ਨੂੰ ਨਹੀਂ ਜਾਣਿਆ, ਕਿਉਂਕਿ ਰਹਿੰਦਾ ਵੀ ਕੋਲ ਹੀ ਹੈ ਪਰਮੇਸ਼ਰ, ਸਵਾਸ ਦੇ ਕੇ ਪਾਲਣ ਡਿਆ, ਤੇ ਨੇੜੇ ਹੋ ਕੇ ਵੀ ਆਪਾਂ ਉਹ ਤੋਂ ਦੂਰ ਬੈਠੇ ਹਾਂ। ਤੇ ਕਲਯੁਗ ਦੇ ਵਿੱਚ ਉਹ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਸਾਡੀ ਅਗਵਾਈ ਕਰਦੀ ਪਈ ਹੈ, ਸਾਧੂ ਜਨ ਸਾਨੂੰ ਗਿਆਨ ਦੇ ਰਹੇ ਆ ਮਾਲਕ ਨੂੰ ਮਿਲਣ ਦਾ, ਹੁਣ ਵੀ ਆਪਾਂ ਪਰਮੇਸ਼ਰ ਨੂੰ ਨਾ ਮਿਲ ਸਕੀਏ, ਮਹਾਰਾਜ ਕਹਿੰਦੇ ਇਹ ਵੀ ਪ੍ਰੇਤ ਹੀ ਹੈ, ਇਹ ਕਿਸੇ ਭੂਤ ਤੋਂ ਘੱਟ ਥੋੜੀ ਹੈ। ਇਸ ਕਰਕੇ ਪਿਆਰੇ, ਉਹ ਭੂਤ ਤੇ ਇੱਕ ਜੂਨ ਤੇ ਹੈ ਹੀ ਹੈ। ਮਹਾਰਾਜ ਦੀ ਬਾਣੀ ਇਨਸਾਨ ਨੂੰ ਵੀ ਭੂਤ ਹੀ ਮੰਨਦੀ ਹੈ, ਪਰ ਉਹਨਾਂ ਨੂੰ ਮੰਨਦੀ ਹੈ ਜਿਨ੍ਹਾਂ ਨੇ ਕਲਯੁਗ ਦੇ ਵਿੱਚ ਜਨਮ ਲੈ ਕੇ ਅਜੇ ਤੱਕ ਪਰਮੇਸ਼ਰ ਨੂੰ ਨਹੀਂ ਜਾਣਿਆ।